ਆਪਣੀ ਸਪੈਸ਼ਲ ਬਣਾਈ ਗੱਡੀ ਵਿੱਚ 13 ਦੇਸ਼ਾਂ ਦੀ ਯਾਤਰਾ ਕਰਨ ਵਾਲਾ ਨੌਜਵਾਨ ਹਰਜੀਤ ਸਿੰਘ ਪਹੁੰਚਿਆ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਹੋਇਆ ਨਤਮਸਤਕ ਚੜ੍ਹਦੀ ਕਲਾ ਲਈ ਕੀਤੀ ਅਰਦਾਸ ਸਿੱਖ ਪੰਜਾਬੀ ਨੌਜਵਾਨ ਜੋ ਆਪਣੀ ਸਪੈਸ਼ਲ ਗੱਡੀ ਉੱਪਰ ਸਵਾਰ ਹੋ ਕੇ 13 ਦੇਸ਼ਾਂ ਤੋਂ ਹੁੰਦਾ ਹੋਇਆ ਆਸਟਰੀਆ ਤੋਂ ਪੰਜਾਬ ਪਹੁੰਚਿਆ ਸੀ ਜਿਸ ਤੇ ਉਸਨੇ ਪੰਜ ਸਿੱਖ ਤਖਤਾਂ ਦੇ ਦਰਸ਼ਨ ਕਰਨੇ ਸੰਤ ਅਤੇ ਉਹਨ ਸਿੱਖ ਨੌਜਵਾਨ ਜੀਤਪਾਲ ਸਾਹਿਬ ਅੰਮ੍ਰਿਤਸਰ ਪਹੁੰਚਿਆ ਜਿੱਥੇ ਉਸਨੇ ਜੀਤਪਾਲ ਸਾਹਿਬ ਮੱਥਾ ਟੇਕਿਆ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਇਆ ਚਰਤੀ ਕਲਾਲੀ ਅਰਦਾਸ ਕੀਤੀ ਤਾਂ ਦੱਸਦੀਏ ਕਿ ਆਸਟਰੀਆ ਤੋਂ ਪੰਜਾਬੀ ਸਿੱਖ ਨੌਜਵਾਨ ਵੱਖ-ਵੱਖ 13 ਦੇਸ਼ਾਂ ਤੋਂ ਹੁੰਦਾ ਹੋਇਆ 20 ਹਜ਼ਾਰ ਕਿਲੋਮੀਟਰ ਦੀ ਯਾਤਰਾ ਕਰਦਾ ਹੋਇਆ ਪੰਜਾਬ ਆਇਆ ਸੀ ਜਿੱਥੇ ਉਸਨੇ ਪੰਜ ਸਿੱਖ ਤਖਤਾਂ ਦੇ ਦਰਸ਼ਨ ਕਰਨੇ ਹਨ ਅਤੇ ਚੜਤੀ ਕਲਾ ਲਈ ਅਰਦਾਸ ਵੀ ਕਰਨੀ ਹੈ ਹੁਣ ਤੰਦਸ ਦੀ ਇੱਕ ਸਿੱਖ ਨੌਜਵਾਨ ਵੱਲੋਂ ਸ਼੍ਰੀ ਦਰਪਾਤ ਸਾਬ ਨਤਮਸਤਕ ਹੋ ਕੇ ਸ਼੍ਰੀ ਕਾਲਤਕ ਸਾਬ ਚੜਤੀ ਕਲਾ ਲਈ ਅਰਦਾਸ ਕੀਤੀ ਹੈ ਆਸਟਰੀਆ ਤੋਂ ਜਰਨੀ ਮੇਰੀ ਜਿਹੜੀ ਆ 7 ਸਤੰਬਰ ਤੋਂ ਸ਼ੁਰੂ ਹੋਈ ਸੀਗੀ ਤੇ ਤਕਰੀਬਨ 5 ਮਹੀਨੇ ਮੈਨੂੰ ਲੱਗੇ ਇੱਥੇ ਤੱਕ ਪਹੁੰਚਦੇ ਆ ਕਿਉਂਕਿ ਮਿਸ਼ਨ ਇਹ ਸੀਗਾ ਕਿ ਕੰਟਰੀਜ਼ ਜਿਹੜੀਆਂ ਉਹ ਕਰਾਸ ਨਹੀਂ ਕਰਨੀਆਂ ਕੰਟਰੀਜ਼ ਨੂੰ ਐਕਸਪਲੋਰ ਕਰਦੇ ਆਉਣਾ ਸੋ ਸਾਰੀਆਂ ਜਿਹੜੀਆਂ ਕੰਟਰੀਜ਼ ਨੂੰ ਉਹਨਾਂ ਨੂੰ ਐਕਸਪਲੋਰ ਕਰਦੇ ਕਰਦੇ ਅੱਜ ਆਪਾਂ 5 ਮਹੀਨੇ ਬਾਅਦ ਆਪਣੀ ਜਿਹੜੀ ਆ ਜਨਮ ਭੂਮੀ ਜਿਹਨੂੰ ਆਪਾਂ ਕਹਿ ਸਕਦੇ ਆ ਉਸ ਜਗ੍ਹਾ ਤੇ ਆਪਾਂ ਪਹੁੰਚੇ ਆ ਤੇ ਅੱਜ ਦਰਬਾਰ ਸਾਹਿਬ ਦਰਸ਼ਨਦਾਰ ਹੋਏ ਨੇ। ਤੋਂ ਬਹੁਤ ਆਨੰਦ ਆ ਰਿਹਾ ਜੀ ਤੇ ਜਰਨੀ ਜਿਹੜੀ ਹੈ ਮੇਰੀ ਇਹ ਤਕਰੀਬਨ 12 ਮੁਲਕਾਂ ਨੂੰ ਐਕਸਪਲੋਰ ਕਰਕੇ 13ਵੇਂ ਮੁਲਕ ਦੇ ਵਿੱਚ ਪਹੁੰਚੀ ਆ। 12 ਮੁਲਕ ਕਿਹੜੇ-ਕਿਹੜੇ ਸਨ? ਆਸਟਰੀਆ ਤੋਂ ਆਪਾਂ ਸ਼ੁਰੂ ਕੀਤਾ, ਦੈਨ ਸਵਿਟਜ਼ਰਲੈਂਡ, ਇਟਲੀ, ਸਲੋਵੇਨੀਆ, ਕ੍ਰੋਸ਼ੀਆ, ਬੋਸਨੀਆ, ਮੋਂਟੇਨੇਗਰੋ, ਅਲਬਾਨੀਆ, ਗ੍ਰੀ ਟਰਕੀ ਇਰਾਨ ਪਾਕਿਸਤਾਨ ਤੇ ਆਪਣਾ ਇੰਡੀਆ ਸੋ ਇਥੋਂ ਤੱਕ ਜਰਨੀ ਆਪਣੀ ਜਿਹੜੀ ਹੈ ਕਿ ਮਾਰੇ ਦੀ ਕਿਰਪਾ ਦੇ ਨਾਲ ਪਹੁੰਚ ਗਿਆ ਜੀ ਸਰ ਕੀ ਮਿਸ਼ਨ ਲੈ ਕੇ ਸ਼ੁਰੂ ਕੀਤੀ ਜਰਨੀ ਤੇ ਨਾਲ ਤੁਹਾਡੇ ਸਾਥੀ ਕੌਣ ਸਨ ਆ ਸਾਥੀ ਤੇ ਬਸ ਸਤਿਗੁਰੂ ਸਾਹਿਬ ਮਹਾਰਾਜ ਹੀ ਆਪ ਦੀ ਸਨ ਆ ਵਿੱਚ ਵਿੱਚ ਜੁਆਇਨ ਜਰੂਰ ਕੀਤਾ ਕੁਝ ਮਿੱਤਰਾਂ ਨੇ ਜਿੱਦਾਂ ਜਿੱਦਾਂ ਮੈਂ ਵਧਾ ਗਿਆ ਆਪਣੀ ਜਰਨੀ ਵੱਲ ਤੇ ਕੁਝ ਨਾ ਕੁਝ ਸੱਜਣ ਮਿੱਤਰ ਜਿਹੜੇ ਆ ਉਹ ਜੁਆਇਨ ਕਰਦੇ ਗਏ ਐਂਡ ਮਿਸ਼ਨ ਕੀ ਸੀਗਾ ਜੀ ਆ ਇਹ ਜਰਨੀ ਦਾ ਖਿਆਲ ਜਿਹੜਾ ਮਾਈਂਡ ਦੇ ਵਿੱਚ ਆਇਆ ਸੀਗਾ ਉਹ ਸੀਗਾ ਕਿ ਯਾਰ ਜਿੱਦ ਸਾਡੇ ਸਾਰਿਆਂ ਦੇ ਜ਼ਿਹਨ 'ਚ ਹੁੰਦਾ ਕਿ ਤਾਰੋਂ ਪਾਰ ਕੀ ਆ ਲਾਈਕ ਪਾਕਿਸਤਾਨ 'ਚ ਕੀ ਆ ਸੋ ਮਨ ਦੇ ਵਿੱਚ ਇਹ ਸੀਗਾ ਕਿ ਜਿਹੜੇ ਸਾਡੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨੇ ਆ ਬਟ ਦਰਸ਼ਨ ਕਰਨੇ ਆ ਤੇ ਜਾਣਾ ਬਾਹਰ ਰੋਡ ਇਹ 2 ਸਾਲ ਪਹਿਲਾਂ ਖਿਆਲ ਆਇਆ ਸੀ ਤੇ ਬਸ ਇਹੋ ਮਿਸ਼ਨ ਸੀਗਾ ਜੀ ਦਰਸ਼ਨਦਾਰ ਕਰਨ ਦਾ ਤੇ ਸੈਕੰਡ ਸੀਗਾ ਕਿ ਜਿਹੜੀ ਵੀ ਕੰਟਰੀ ਨਾਲ ਕੇ ਜਾਣੀ ਆ ਹਰ ਇੱਕ ਕੰਟਰੀ ਨੂੰ ਐਕਸਪਲੋਰ ਕਰਨਾ ਤੋਂ ਇਹੋ ਮਿਸ਼ਨ ਸੀਗਾ ਜੀ ਤੇ ਮਾਰੇ ਨੇ ਬੜੀ ਕਿਰਪਾ ਕੀਤੀ ਮਿਸ਼ਨ ਜਿਹੜਾ ਸਾਡਾ ਕਾਮਯਾਬ ਹੋਇਆ ਦਰਸ਼ਨਦਾਰ ਵੀ ਬੜੀ ਚੜ੍ਹਦੀ ਕਲਾ ਨਾਲ ਹੋ ਗਏ ਤੇ ਸਾਰੀਆਂ ਕੰਟਰੀ ਜਿਹੜੀਆਂ ਐਕਸਪਲੋਰ ਵੀ ਹੋ ਗਈਆਂ ਸਰ ਕੰਟਰੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਮਤਲਬ ਕਿਵੇਂ ਕੋਆਪਰੇਟ ਕੀਤਾ ਸਾਰਿਆਂ ਨੇ ਆ ਪਹਿਲੀ ਦੀ ਗੱਲ ਹੈ ਕਿ ਜਿੰਨੇ ਵੀ ਜਿਹੜੇ ਬਾਰਡਰਸ ਨੇ ਮੈਂ ਕ੍ਰੋਸ ਕੀਤੇ ਨੇ ਸਾਰੇ ਵੈਲਕਮਿੰਗ ਸਨ ਜਿੰਨੇ ਵੀ ਆਫੀਸਰਸ ਹਨ ਸੋ ਕਿਸੇ ਵੀ ਮੈਨੂੰ ਕਿਸੇ ਵੀ ਬਾਰਡਰ ਤੇ ਕਿਸੇ ਵੀ ਮੁਲਾਜ਼ਮਾ ਵੱਲੋਂ ਜਾਂ ਗਵਰਨਮੈਂਟ ਦੇ ਆਫੀਸਰਾਂ ਵੱਲੋਂ ਕੋਈ ਦਿੱਕਤ ਨਹੀਂ ਆਈ ਸਪੈਸ਼ਲੀ ਜਦੋਂ ਮੈਂ ਆਪਣੀ ਕੰਟਰੀ ਦੇ ਵਿੱਚ ਆਇਆ ਬਹੁਤ ਕਮਾਲ ਦਾ ਵੈਲਕਮ ਕੀਤਾ ਸਾਡੀ ਇੰਡੀਅਨ ਗਵਰਨਮੈਂਟ ਨੇ ਸੋ ਬਹੁਤ ਵਧੀਆ ਮਹਿਸੂਸ ਹੋਇਆ ਜੀ ਬਾਕੀ ਸਫਰ ਦੇ ਵਿੱਚ ਮਤਲਬ ਜਿਹੜੇ ਆਮ ਕੰਟਰੀਆਂ ਸੀ ਉਹਨਾਂ ਦੇ ਵਿੱਚ ਕਿਵੇਂ ਮਤਲਬ ਉਹਨਾਂ ਦਾ ਕੋਆਪਰੇਸ਼ਨ ਕਿਦਾਂ ਦੇ ਰਹੀ ਕਿ ਜਿਸ ਵੇਲੇ ਤੁਸੀਂ ਕਿਤੇ ਰਸਤਾ ਪੁੱਛਣਾ ਕਿਸੇ ਨੂੰ ਜਾਂ ਕੋਈ ਆ ਪਹਿਲਾਂ ਤੇ ਮੈਂ ਮੋਂਟੇ ਨੀਗਰੋ ਦੀ ਗੱਲ ਦੱਸਣਾ ਇੱਕ ਕੰਟਰੀ ਸੀਗੀ ਉੱਥੇ ਮੈਂ ਕੁਝ ਰਸਤਾ ਜਿਹੜਾ ਉਹ ਮਿਸ ਕਰ ਗਿਆ ਸੀਗਾ ਸੋ ਇੱਕ ਮੁਲਾਜ਼ਮ ਮੇਰੇ ਕੋਲ ਆਏ ਨੇ ਉਹ ਕਹਿੰਦੇ ਵੀ ਤੁਹਾਨੂੰ ਕੋਈ ਹੈਲਪ ਚਾਹੀਦੀ ਆ ਸੋ ਤਕਰੀਬਨ ਉਹਨਾਂ ਨੇ 10 ਕਿਲੋਮੀਟਰ ਤੱਕ ਗੱਡੀ ਜਿਹੜੀ ਮੇਰੇ ਅੱਗੇ ਲਾ ਕੇ ਮੈਨੂੰ ਆਪਣੀ ਜਿਹੜੀ ਇੱਕ ਲੋਕੇਸ਼ਨ ਤੱਕ ਪਹੁੰਚਾਇਆ ਇਹ ਤੇ ਸੀਗਾ ਮਤਲਬ ਪੁਲਿਸ ਵੱਲੋਂ ਚਾਹੇ ਉੱਥੇ ਹੋਵੇ ਚਾਹੇ ਪਾਕਿਸਤਾਨ ਦੇ ਵਿੱਚ ਹੋਵੇ ਚਾਹੇ ਆਪਾਂ ਹੁਣ ਇੰਡੀਆ 'ਚ ਹੋਵਾਂ ਸੋ ਹਰ ਤਰ੍ਹਾਂ ਕੋਆਪਰੇਟ ਕੀਤਾ ਅਗਲੀ ਗੱਲ ਆ ਕਿ ਜਿਹੜੀ ਪਬਲਿਕ ਦੀ ਪਬਲਿਕ ਰਿਐਕਸ਼ਨ ਐਜਾ ਜਿੱਦਾਂ ਸਿੰਘ ਸੱਜਿਆ ਹੋਇਆ ਮੈਂ ਬਹੁਤ ਪਿਆਰ ਮਿਲਿਆ ਰਸਤੇ ਦੇ ਵਿੱਚ ਹਰ ਕੋਈ ਚਾਹੁੰਦਾ ਸੀ ਮੇਰੇ ਨਾਲ ਫੋਟੋ ਖਿੱਚਣੀ ਹਰ ਕੋਈ ਜਾਣਨਾ ਚਾਹੁੰਦਾ ਸੀ ਇਹ ਕਿੱਥੋਂ ਆਇਆ ਹੈ ਕੌਣ ਹੈ ਤੋਂ ਜਿਹੜਾ ਕਿ ਆ ਆਮ ਪਬਲਿਕ ਨੇ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਤੇ ਆਨੰਦ ਰਿਹਾ ਜੀ ਕਹਿੰਦੇ ਕਿ ਕਿਹੜਾ ਦੇਖਣ ਨੂੰ ਮਿਲਿਆ ਜਿਵੇਂ ਸਰ ਕੋਈ ਜੰਗਲਾਂ ਦੇ ਵਿੱਚ ਉਹ ਮਤਲਬ ਲੰਘਣਾ ਪਿਆ ਜਾਂ ਕਿਸੇ ਪਹਾੜੀ ਲਾਕੇ ਚੋ ਇਸ ਤਰ੍ਹਾਂ ਦੇ ਕੁਝ ਸਫਰ ਦੇ ਵਿੱਚ ਆ ਦੇਖੋ ਸਫਰ ਜਦੋਂ ਸ਼ੁਰੂ ਕੀਤਾ ਸੀ ਪਹਿਲੀ ਗੱਲ ਹੈ ਜਦੋਂ ਅਸੀਂ ਟਰੈਵਲ ਕਰਦੇ ਹਾਂ ਤੇ ਮੁਸ਼ਕਲਾਂ ਤੇ ਆਉਂਦੀਆਂ ਐ ਪਰ ਸਾਰੀ ਗੱਲ ਤੁਹਾਡੇ ਮਾਈਂਡ ਸੈਟ ਦੀ ਹੈ ਜੇ ਤੁਹਾਡਾ ਮਾਈਂਡ ਸੈਟ ਹੈਗਾ ਤੇ ਮੁਸ਼ਕਲਾਂ ਜਿਹੜੀਆਂ ਮੁਸ਼ਕਲਾਂ ਮੁਸ਼ਕਲਾਂ ਨਹੀਂ ਲੱਗਦੀਆਂ ਬਾਕੀ ਮੈਨੂੰ ਕੋਈ ਐਸੀ ਦਿੱਕਤ ਨਹੀਂ ਆਈ ਕਿ ਮੈਂ ਕਹਾਂ ਕਿ ਇਸ ਜਰਨੀ ਦੇ ਦੌਰਾਨ ਕੋਈ ਐਸੀ ਮੁਸ਼ਕਲ ਹੋਵੇ ਜਿਹੜਾ ਮੈਂ ਤੁਹਾਡਾ ਨਾਲ ਸ਼ੇਅਰ ਕਰ ਸਕਾਂ ਸੋ ਜਰਨੀ ਜਿਹੜੀ ਬਹੁਤ ਸਮੂਥ ਸੀ ਉਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਮੇਰੀ ਟੀਮ ਬਹੁਤ ਸਟਰੋਂਗ ਸੀਗੀ ਪਿੱਛੇ ਸਾਰਾ ਪ ਹਾਲਾਂਕਿ ਮੈਂ ਸਾਰਾ ਰਹਿੰਦਾ ਰਿਆਂ ਆਫ ਰੋਡਿੰਗ ਮੈਂ ਗਿਆ ਵਾਂ ਜੰਗਲਾਂ ਦੇ ਵਿੱਚ ਰਿਆਂ ਵਾਂ ਪਹਾੜਾਂ ਦੇ ਵਿੱਚ ਰਿਆਂ ਵਾਂ ਤੇ ਬਟ ਇਦਾਂ ਦੀ ਕੋਈ ਮੁਸ਼ਕਲ ਨਹੀਂ ਸੀ ਕਿਉਂਕਿ ਜਦੋਂ ਅਸੀਂ ਅ ਗੁਰੂ ਦਾ ਨਾਮ ਲੈਣ ਵਾਲੇ ਬੰਦੇ ਆਮਰ ਤੇ ਵੇਲੇ ਸਾਹਮਣੇ ਵੇਲੇ ਆ ਤੇ ਇਦਾਂ ਦੀ ਜਿਹੜੀ ਆ ਕਿ ਦਿੱਕਤ ਮੈਨੂੰ ਲੱਗਦਾ ਕਿ ਜਿਹੜਾ ਰੱਬ ਦਾ ਨਾਮ ਲੈਂਦਾ ਉਹ ਵੈਸੇ ਵੀ ਦਿੱਕਤਾਂ ਨਹੀਂ ਹੁੰਦੀ ਅੱਜ ਗੁਰੂ ਘਰ ਆਏ ਸਭ ਤੋਂ ਪਹਿਲੇ ਦਰਸ਼ਨ ਕਰ ਗੁਰੂਵਾਰੇ ਦੇ ਦਰਸ਼ਨ ਕੀਤੇ ਇੱਕ ਸਭ ਤੋਂ ਪਹਿਲੇ ਕੀ ਕਹੋਗੇ ਸਰ ਅ ਪਹਿਲਾਂ ਤੇ ਆ ਜੀ ਜਦੋਂ ਅ ਦਰਬਾਰ ਸਾਹਿਬ ਆਈ ਦਾ ਵਾ ਦਰਸ਼ਨਦਾਰੇ ਕਰ ਲਈ ਇੱਕ ਤੇ ਆਪਾਂ ਅੰਦਰੋਂ ਨਿਮਰਤਾ ਨਾਲ ਆਈਦਾ ਹੈ ਤੇ ਜਦੋਂ ਪੌੜੀਆਂ ਥੱਲੇ ਉਤਰ ਕੇ ਜਾਈਦਾ ਤੇ ਬੜੇ ਹੰਬਲ ਹੋ ਕੇ ਜਾਈਦਾ ਹੈ ਤੇ ਦਰਸ਼ਣਦਾਰ ਕਰਕੇ ਤਾਂ ਕਿ ਜਿਹੜਾ ਸਕੂਨ ਜਿਹੜਾ ਵੀ ਇੱਕ ਫੋਰਨਰ ਬੰਦਾ ਰਹਿੰਦਾ ਹੈ ਉਹ ਸਕੂਨ ਇਸ